ਕਮਿਸ਼ਨਰ ਅੰਦਰ ਸਰ ਨੇ ਆਪਣਾ ਉਹ ਖਾਰਾ ਮੀਟ ਵਿਜਨ ਨੇ ਐਫਆਈਆ ਨੰਬਰ 53 ਦਰਜ ਕੀਤੀ ਹੈ 22025 ਅੰਡਰ ਸੈਕਸ਼ਨ 304 35 ਬੀਐਨਐਸ ਪੁਲਿਸ ਬੀਐਨਐਸ ਐਕਟ ਇਹਦੇ ਜਿਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸਮਪਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਈਸਲ ਉਸ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨਾਚਿੰਗ ਕੀਤੀ ਪਾਰਕ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਂਗੇ ਜਿਹਦੇ ਵਿੱਚ ਉਹਨਾਂ ਨੇ ਪਾਟੇ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਮਗਰ ਲੱਗ ਕੇ ਐਸਪੀ ਮਨਿੰਦਰਜੀ ਤੇ ਐਸਐਸਪੀ ਡਿਵੀਜ਼ਨ ਸਬੀ ਦੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੈਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋਸਾਨ ਪਤਾ ਚੱਲੇ ਹੈ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਕਿ ਸਨਾਚਿੰਗ ਦਾ ਕੇਸ ਹੈਗਾ ਐਤੇ ਦੱਸੀ ਪੜਿਆ ਹੋਇਆ ਹੈ ਤੇ 144 ਨੰਬਰ 20 144/20 ਨੰਬਰ ਮੁਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਆ ਤੇ ਇਹ ਜਿਹੜਾ ਲਖਪ੍ਰੀਤ ਸਿੰਘ ਹੈ ਇਸ ਲਖਪ ਏ ਦੋਮੀਨੋਸ ਇਖਿਆਦੇ ਕੰਮ ਕਰਦਾ ਤੇ ਦੋਨੋਂ ਹੀ ਤਰੰਤਾਰਨ ਡਿਸਟ੍ਰਿਕਟ ਦੇ ਰਹਿਣ ਗਲੇ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਉਹ ਅਭੀ ਟਰੈਸ ਹੋ ਗਿਆ ਵੀ ਡਿਵੀਜ਼ਨ ਬਲਾਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਤੋਂ ਮੁਕਦਮੇ ਹੋਰ ਵੀ